ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦਾਂ ਦੇ ਸਰਤਾਜ ਸੈਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਤੇ ਪਵਿੱਤਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਰਨਤਾਰਨ ਵਿਖੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਬ ਨਾ ਆਇਓ ਇਹ ਸ਼ਹੀਦਾਂ ਦੇ ਸਰਤਾਜ ਸੈਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਤੇ ਪਵਿੱਤਰ ਉਹ ਦਰਬਾਰ ਜਿੱਥੋਂ ਪੁਰਾਤਨ ਸਮੇ ਤੋਂ ਲੈ ਕਰਕੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖ ਸੰਗਤ ਇਸ ਦਰ ਦੇ ਉੱਤੇ ਜਿੱਥੇ ਸੈਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹੋਵੇ ਪੂਜਨਯੋਗ ਤੇ ਸਾਰੇ ਸਥਾਨ ਹੁੰਦੇ ਨੇ ਪਰ ਇਸ ਸਥਾਨ ਦੀ ਸਾਰਿਆਂ ਤੋਂ ਵਿਲੱਖਣਤਾ ਤੇ ਨਿਰਧਾਰਤ ਸ਼ਰਧਾ ਵਾਲੇ ਲੋਕ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਟਾਈਮ ਦੇ ਉੱਤੇ ਰੋਗਾਂ ਤੇ ਕੋੜ ਤੋਂ ਪੀੜਿਤ ਲੋਕ ਗੁਰੂ ਸਾਹਿਬ ਜੀ ਦੇ ਦਰ ਦੇ ਉੱਤੇ ਆਣ ਕਰਕੇ ਗੁਰੂ ਨਾਨਕ ਸਾਹਿਬ ਜੀ ਦਾ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਪੜ੍ਹੀ ਇਹ ਪਵਿੱਤਰ ਤੇ ਪਾਵਨ ਸਰੋਵਰ ਦੇ ਵਿੱਚੋਂ ਸ਼ਰਾਨ ਕੀਤਾ ਤੇ ਉਹਨਾਂ ਦੇ ਦੁਨਿਆਵੀ ਤੇ ਦੁਨੀਆ ਦੇ ਰੋਗ ਕੱਟੇ ਗਏ ਇਸ ਦਰ ਦੇ ਉੱਤੇ ਜਿਹੜਾ ਵੀ ਗੁਰੂ ਸਾਹਿਬ ਜੀ ਦੇ ਘਰ ਸੱਚਮੁੱਚ ਅਰਦਾਸ ਕਰ ਕਰਕੇ ਆਉਂਦਾ ਏ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਨਿਆਵੀ ਦੁਨੀਆਂ ਦੇ ਰੋਗ ਅਤੇ ਅੱਗੇ ਆਉਣ ਵਾਲਾ ਸਮਾਂ ਉਹਨੂੰ ਬਤੀਤ ਕਰਦਾ ਏ ਇਸ ਕਰਕੇ ਸਾਰੇ ਹੀ ਗੁਰਸਿੱਖਾਂ ਦੇ ਵਿੱਚ ਨੀ ਇਹ ਦੁਨੀਆ ਲੈਵਲ ਤੇ ਵਰਲਡ ਲੈਵਲ ਦੇ ਲੋਕ ਸੇਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਜਿੱਥੇ ਬਾਣੀ ਪੜ੍ਹਦੇ ਆ ਬਾਣੀ ਸੁਣਦੇ ਆ ਬਾਣੀ ਉਚਾਰਦੇ ਆ ਉੱਥੇ ਇੱਕ ਅਰਦਾਸ ਵੀ ਕਰਦੇ ਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਿਰਪਾ ਕਰੋ ਦਇਆ ਕਰੋ ਮਿਹਰ ਕਰੋ ਇਸ ਦੁਨੀਆ ਦੇ ਉੱਤੇ ਮਨੁੱਖਾ ਜੀਵਨ ਲੈ ਕਰਕੇ ਆਏ ਆ ਸਾਡੇ ਤੇ ਮਿਹਰਾਂ ਕਰੋ ਰਹਿਮਤ ਕਰੋ ਇਸ ਕਰਕੇ ਅੱਜ ਵਿਸਾਖ ਮਹੀਨੇ ਦੀ ਮਸਿਆ ਹੈ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਇਲਾਕੇ ਭਰ ਦੀਆਂ ਸੰਗਤਾਂ ਦੇ ਨਾਲ ਹੀ ਸਹਿਯੋਗ ਦੇ ਨਾਲ ਮਨਾਈ ਜਾ ਰਹੀ ਆ ਜਿੱਥੋਂ ਵੀ ਕੋਈ ਦੂਰ ਦਰਡੇੋਂ ਆਇਆ ਹੈ ਇਸ ਘਰ ਦਾ ਮੁੱਖ ਸੇਵਾਦਾਰ ਹੋਂਦੇ ਨਾਂ ਦੇ ਉੱਤੇ ਸਾਰੀ ਸਿੱਖ ਸੰਗਤ ਨੂੰ ਜੀ ਆਇਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਲੈ ਲੇ ਕਿ ਦਰਸ਼ਨਾ ਮੇਰਾ ਨਾਮ ਦਰਸ਼ਨਾ ਤੇ ਸੰਗਰ ਕਲਾ ਤੋਂ ਆਏ ਇਹ ਬੱਚੇ ਦੀ ਸੁਖਣਾ ਝਾੜੂ ਪਿਤਾ ਲੈ ਕੇ ਮੱਸੀਆ ਦਾ ਇਸ਼ਨਾਨ ਕਰਨ ਹਰ ਬਣੀ ਹੁੰਦੇ ਬੱਚੇ ਹਾਂਜੀ ਵਾਇਗੁਰਜਾ ਘਰ ਸਾਹ ਵਾਇਗੁਰਜੀ ਦੀ ਫਤਿਹ ਸਰਕਾਰ ਜੋ ਸਾਧ ਸੰਗਤ ਦੀ ਬੇਨਤੀ ਆ ਵੀ ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਣਵਾਇਆ ਸੀ ਦਾਦੇ ਸਰਕਾਰ ਜੋ ਇਹ ਆ ਇਹ ਪਹਿਲਾਂ ਜੀਵਾਲਾ ਸਾਹਿਬ ਉਤਰੇ ਆ ਉਹਨਾਂ ਨੇ ਨਹੀਂ ਗਾਲ ਪਾੜਦੀਆਂ ਮਾਤਾ ਕੌਲਾ ਜੀ ਹੋਏ ਆ ਉਹਨਾਂ ਦੀ ਜਮੀਨ ਆ 25 ਕਿੱਲੇ ਜਰੀ ਦਿੱਤੀ ਆ ਉਹਨਾਂ ਨੇ ਕਿਹਾ ਵੀ ਸਾਡੀ ਜ਼ਾਇਦਾਰ ਜ਼ਾਇਦਗਰ ਰਹਿਣੀ ਚਾਹੀਦੀ ਏ ਪਰ ਉਹਨਾਂ ਨੇ ਚਾਹੁੰਦੇ ਢਾਡੀ ਹੋਏਗੀ ਮਰਸਿਆ ਸਾਡੀ ਹੋਏਗੀ ਗੁਰੂ ਰਾਮਦਾਸ ਦੇ ਦਰਬਾਰ ਤੇ ਤੇ ਜੇ ਦੋ ਤਨੁਮਨ ਨੂੰ ਇਸ਼ਨਾਨ ਕਰਨਗੇ ਮੱਛਿਆ ਤੇ ਆਉਣਗੇ ਮੱਛੇ ਚਾਹਦੇ ਦੇ ਮੱਛਿਆ ਤੇ ਉਹਨਾਂ ਦੀ ਮਨੋ ਕਾਮਨਾ ਪੂਰੀਆਂ ਹੋਣਗੀਆਂ ਇਸ ਹੀ ਥਾਂ ਦੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਥਾਣ ਆ ਇਹ ਕਰਮਾਪਾਂ ਗਾਣਾ ਦੇ ਦਰਸ਼ਨਸਾਰੇ ਨੇ ਹੁੰਦੇ ਆ ਬਾਕੀ ਵੇਖ ਹੀ ਸਕਦੇ ਹੋ ਜੋ ਲੋਰ ਆ ਗੁਰਦੁਆਰਾ ਸਾਹਿਬ ਦੇ ਪੰਜੀ ਕਿਲੇ ਤੇ ਆ ਇੱਥੇ ਗੁਰਦੁਆਰਾ ਸਾਹਿਬ ਇਹ ਇੱਥੇ ਤਲਾਸ਼ ਸਾਹਿਬ ਆ ਤਨੋਂ ਮਨੋਂ ਜੋਰ ਆਏਗਾ ਉਹ ਮਨੋ ਕਾਮਨਾ ਪੂਰੀਆਂ ਕਰਕੇ ਜਾਗੇ ਗੁਰੂ ਕਰੋ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਇੱਥੇ ਸਭ ਚੀਜ਼ਾਂ ਹਰ ਚੀਜ਼ ਇੱਥੇ ਮਿਲਦੀ ਮਾਰ ਕਰੋ ਇਹ ਹਰ ਇੱਕ ਮਸਿਆ ਮਾਰ ਜੀ ਨੇ ਸੁੱਖ ਨਾਲ ਆਈ ਆਪਣੀ ਹਰ ਖੁਸ਼ੀਆਂ ਪ੍ਰਾਪਤ ਕੀਤੀਆਂ ਇਥੋਂ ਜੋ ਮੰਗੇ ਉਹ ਦਰ ਤੋਂ ਮਿਲਦਾ ਮਹਾਰਾਜ ਦੇ ਆਪਦੀ ਨੇਚਾ ਨਾਉਣਾ ਚਾਹੀਦਾ ਮਹਾਰਾਜ ਦੇ ਘਰ ਸਭ ਕੁਝ ਮਿਲਦਾ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮਸਖੰਦ ਸਿੰਘਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਦਰਬਾਰ ਤੇ ਮਸਿਆ ਦੇ ਇਸ਼ਨਾਨ ਵਾਸਤੇ ਆਏ ਹਾਂ ਧੰਨ ਧੰਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਐਸਾ ਦਰਬਾਰ ਹੈ ਜਿੱਥੇ ਹਰ ਮਹੀਨੇ ਮਸਿਆ ਦਾ 14 ਦਾ ਦਿਹਾੜਾ ਮਨਾਇਆ ਜਾਂਦਾ ਹੈ ਇਹ ਮਸਿਆਦਾ ਦਿਹਾੜਾ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵਿਲੱਖਣ ਦਿਹਾੜਾ ਹੈ ਜੋ ਸੰਗਤਾਂ ਸ਼ਰਦਾ ਦੇ ਨਾਲ ਮਸਿਆ ਦੀ ਸੁਖਣਾ ਸੁਖਦੀਆਂ ਹਨ ਔਰ ਧੰਦੇ ਰੋਗ ਦੂਰ ਹੋ ਜਾਂਦੇ ਹਨ ਇਸ਼ਨਾਨ ਕਰਨ ਦੇ ਨਾਲ ਇੱਥੇ ਇੱਕ ਪ੍ਰਾਤਨ ਮਰਜਾਦਾ ਹੈ ਧੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਟਾਈਮ ਤੋਂ ਹੀ ਜਦੋਂ ਕਿਸੇ ਦੇ ਸਰੀਰ ਤੇ ਮੌਕੇ ਜਾਂ ਕੋਈ ਹੋਰ ਚਮੜੀ ਦਾ ਰੋਗ ਹੁੰਦਾ ਹੈ ਤੇ ਲੂਣ ਔਰ ਝਾੜੂ ਚੜਾ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਸੰਗਤਾਂ ਤੇ ਉਹ ਜਿਹੜਾ ਦੂਰ ਜਿਹੜਾ ਰੋਗ ਹੈ ਉਹ ਗੁਰੂ ਅਰਜਨ ਦੇਵ ਸਾਹਿਬ ਕਿਰਪਾ ਕਰਕੇ ਦੂਰ ਕਰ ਦਿੰਦੇ ਹਨ ਇਹ ਬਹੁਤ ਹੀ